ਆਹ ਤਾਂ ਸੱਚੀ ਹੱਦ ਹੋ ਗਈ, 12 ਸਾਲਾਂ ਦਾ ਮੁੰਡਾ ਪਿਓ ਬਣ ਜਾਂਦਾ ਹੈ। ਤੁਸੀਂ ਸੋਚੋਗੇ ਕਿ 12 ਸਾਲਾਂ ਦਾ ਮੁੰਡਾ ਆਖਿਰਕਾਰ ਕਿਵੇਂ ਪਿਓ ਬਣ ਜਾਂਦਾ ਹੈ? ਅੱਜ ਦੇ ਦੌਰ ਦੇ ਵਿੱਚ ਅਸੀਂ 12-13 ਸਾਲ ਦੇ ਬੱਚੇ ਨੂੰ ਸੋਚਦੇ ਹਾਂ ਕਿ ਇਹ ਤਾਂ ਬੱਚਾ ਏ, ਮਾਂ ਪਿਓ ਵਾਸਤੇ ਤਾਂ ਚਾਹੇ ਬੱਚਾ 50 ਸਾਲ ਦਾ ਹੋ ਜੇ ਅਸੀਂ ਉਸਨੂੰ ਬੱਚਾ ਹੀ ਕਹਿੰਦੇ ਹਾਂ, ਪਰ ਇੱਥੇ ਤਾਂ 12 ਸਾਲਾਂ ਮੁੰਡੇ ਨੇ ਆਪਣੇ ਮਾਂ ਪਿਓ ਦਾ ਹੀ ਮੂੰਹ ਕਾਲਾ ਕਰਵਾ ਦਿੱਤਾ, ਕਿਉਂਕਿ 12 ਸਾਲ ਦੀ ਉਮਰ ਦੇ ਵਿੱਚ ਬੱਚਾ ਪਿਓ ਬਣ ਚੁੱਕਿਆ ਹੈ। 12 ਸਾਲ ਦਾ ਬੱਚਾ ਪਿਓ ਬਣਿਆ, ਇਹ ਗੱਲ ਇੱਕ ਪਾਸੇ, ਪਰ ਦੂਜੇ ਪਾਸੇ 14 ਸਾਲਾਂ ਦੀ ਕੁੜੀ ਗਰਭਵਤੀ ਹੋਈ ਹੈ ਤੇ ਉਹ ਵੀ ਮਾਂ ਬਣੀ ਹੈ। ਦੋਵੇਂ ਮਾਮਲੇ ਅਲੱਗ-ਅਲੱਗ ਨਹੀਂ ਬਲਕਿ ਇੱਕੋ ਹੀ ਮਾਮਲਾ ਹੈ ਤੇ ਬਹੁਤ ਹੀ ਹੈਰਾਨੀਜਨਕ ਵੀ ਘਟਨਾ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਭਲਾ 12 ਸਾਲ ਦਾ ਇੱਕ ਬੱਚਾ ਪਿਓ ਕਿਵੇਂ ਬਣ ਸਕਦਾ ਹੈ? ਸੁਣਨ ਦੇ ਵਿੱਚ ਬਹੁਤ ਅਜੀਬ ਲੱਗਦਾ ਹੈ ਕਿਉਂਕਿ ਅਜਿਹਾ ਨਹੀਂ ਹੋ ਸਕਦਾ, ਪਰ ਅਜਿਹਾ ਹੋਇਆ ਕਿਵੇਂ, ਤੁਹਾਨੂੰ ਇਸ ਬਾਰੇ ਵੀ ਡਿਟੇਲ ਦੇ ਵਿੱਚ ਦੱਸਾਂਗੇ। ਫਿਲਹਾਲ ਦੇ ਲਈ ਇਸ ਘਟਨਾ ਨੇ ਪੂਰੇ ਪੰਜਾਬ ਨੂੰ ਹਿਲਾ ਦਿੱਤਾ, ਕਿਉਂਕਿ ਇਹ ਪੰਜਾਬ ਦੇ ਸਭ ਤੋਂ ਮਸ਼ਹੂਰ ਸ਼ਹਿਰ ਦੀ ਘਟਨਾ ਹੈ। ਉਹ ਸ਼ਹਿਰ ਜਿੱਥੇ ਆਏ ਹੀ ਦਿਨ ਕੋਈ ਨਾ ਕੋਈ ਚੋਰੀ ਦੀ, ਲੁੱਟ ਦੀ, ਕੋਈ ਖਸੁੱਟ ਦੀ ਵਾਰਦਾਤ ਵਾਪਰਦੀ ਰਹਿੰਦੀ ਹੈ। ਉਸੇ ਹੀ ਜਗ੍ਹਾ ਤੋਂ ਅੱਜ ਇਹ ਘਿਨਾਉਣੀ ਹਰਕਤ ਸਾਹਮਣੇ ਆਈ ਹੈ, ਜਿੱਥੇ 12 ਸਾਲ ਦਾ ਮੁੰਡਾ ਪਿਤਾ ਬਣਿਆ ਤੇ 14 ਸਾਲ ਦੀ ਕੁੜੀ ਮਾਂ ਬਣੀ ਹੈ। ਕੀ ਹੋਇਆ ਪੂਰਾ ਮਾਮਲਾ, ਪੂਰੀ ਡਿਟੇਲ ਦਵਾਂਗੇ। ਵੀਡੀਓ ਦੇ ਅਖੀਰ ਤੱਕ ਤੁਸੀਂ ਜੁੜੇ ਰਹੋ, ਕਿਉਂਕਿ ਤੁਹਾਡੇ ਘਰ ਵੀ ਬੱਚੇ ਆ, ਤੁਹਾਡੇ ਘਰ ਵੀ ਨਿੱਕੇ ਨਿੱਕੇ ਬੱਚੇ ਨੇ, ਧੀਆਂ ਨੇ, ਭੈਣਾਂ ਨੇ। ਇਸ ਕਰਕੇ ਆਪਣੇ ਬੱਚਿਆਂ ਵਾਸਤੇ ਇਸ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਸੁਣਿਓ, ਕਿਉਂਕਿ ਇਸ ਘਟਨਾ ਨੇ ਪੂਰੇ ਪੰਜਾਬ ਨੂੰ ਇੱਕ ਵਾਰ ਤਾਂ ਜ਼ਰੂਰ ਹਿਲਾ ਕੇ ਰੱਖ ਦਿੱਤਾ ਸੀ। ਘਟਨਾ ਬਹੁਤ ਹੀ ਮਸ਼ਹੂਰ ਸ਼ਹਿਰ ਦੀ ਹੈ ਤੇ ਇਸ ਘਟਨਾ ਨੇ ਆਸ-ਪਾਸ ਦੇ ਇਲਾਕੇ ਦੇ ਵਿੱਚ ਵੀ ਡਰ ਪੈਦਾ ਕੀਤਾ ਹੈ, ਕਿਉਂਕਿ ਇਸ 12 ਸਾਲ ਦੇ ਮੁੰਡੇ ਨੇ ਅਜਿਹੀ ਸ਼ਰਮਨਾਕ ਹਰਕਤ ਕੀਤੀ ਕਿ ਆਸ-ਪਾਸ ਦੇ ਲੋਕ ਵੀ ਡਰੇ ਹੋਏ ਹੈ ਤੇ ਹਰ ਕੋਈ ਸੋਚਦਾ ਹੈ ਕਿ ਅਜਿਹਾ ਬੱਚਾ ਕਿਸੇ ਦੇ ਘਰ ਦੇ ਵਿੱਚ ਵੀ ਨਾ ਪੈਦਾ ਹੋਵੇ। ਇਹ ਪੂਰਾ ਮਾਮਲਾ ਪੰਜਾਬ ਦੇ ਇੱਕ ਮਸ਼ਹੂਰ ਸ਼ਹਿਰ ਦਾ ਹੈ, ਜਿੱਥੇ 12 ਸਾਲਾਂ ਦੇ ਨਾਬਾਲਗ ਲੜਕੇ ਨੇ ਇੱਕ 14 ਸਾਲਾਂ ਦੀ ਨਾਬਾਲਗ ਕੁੜੀ ਦੇ ਨਾਲ ਪਹਿਲਾਂ ਤਾਂ ਨਾਜਾਇਜ਼ ਸਰੀਰਕ ਸੰਬੰਧ ਬਣਾਏ। ਇੱਕ ਰਿਪੋਰਟ ਦੇ ਮੁਤਾਬਿਕ ਤੁਹਾਨੂੰ ਦੱਸ ਰਹੇ ਹਾਂ ਕਿ ਮਾਮਲਾ ਉਦੋਂ ਸਾਹਮਣੇ ਆਉਂਦਾ ਹੈ ਜਦੋਂ 14 ਸਾਲਾਂ ਨਾਬਾਲਗ ਕੁੜੀ ਦੇ ਢਿੱਡ ਦੇ ਵਿੱਚ ਦਰਦ ਹੁੰਦਾ ਹੈ। ਮਾਂ ਨੂੰ ਫਿਕਰ ਹੋਈ ਤਾਂ ਮਾਂ ਨੇ ਸੋਚਿਆ ਕਿ ਮੈਂ ਹਸਪਤਾਲ ਦਿਖਾ ਆਵਾਂ, ਪਰ ਜਦੋਂ ਮਾਂ ਨੇ ਹਸਪਤਾਲ ਦਿਖਾਇਆ ਤਾਂ ਉਸਦੇ ਤਾਂ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ, ਕਿਉਂਕਿ ਬਿਨ ਪਤੀ ਦੇ ਔਰਤ ਨੇ ਇਹ ਸਭ ਕਿਵੇਂ ਉਲਝਾਇਆ ਹੋਇਆ ਮਾਮਲਾ ਸੁਲਝਾਇਆ ਹੋਣਾ ਤੁਸੀਂ ਸੋਚ ਸਕਦੇ ਹੋ। ਦਰਅਸਲ ਦੈਨਿਕ ਭਾਸਕਰ ਦੇ ਵਿੱਚ ਛਪੀ ਇੱਕ ਖਬਰ ਦੇ ਮੁਤਾਬਿਕ ਇਹ ਸਾਰਾ ਮਾਮਲਾ ਉਦੋਂ ਸਾਹਮਣੇ ਆਉਂਦਾ ਜਦੋਂ ਕੁੜੀ ਦੇ ਢਿੱਡ ਦੇ ਵਿੱਚ ਦਰਦ ਪੈਂਦਾ ਹੈ। ਮਾਂ ਹਸਪਤਾਲ ਲੈ ਕੇ ਜਾਂਦੀ ਹੈ ਤਾਂ ਡਾਕਟਰਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਨਾਬਾਲਗ ਕੁੜੀ 7 ਮਹੀਨਿਆਂ ਦੀ ਗਰਭਵਤੀ ਹੈ।
ਜਦੋਂ ਪੁਲਿਸ ਨੂੰ ਸਾਰੇ ਮਾਮਲੇ ਦਾ ਪਤਾ ਲੱਗਿਆ ਤਾਂ ਜਾਂਚ ਤੋਂ ਬਾਅਦ ਪੁਲਿਸ ਨੇ ਨਾਬਾਲਗ ਮੁੰਡੇ ਦੇ ਖਿਲਾਫ ਕੇਸ ਜ਼ਰੂਰ ਦਰਜ ਕੀਤਾ, ਪਰ ਇੱਥੇ ਸਵਾਲ ਇਹ ਖੜ੍ਹੇ ਹੋਣ ਲੱਗੇ ਕਿ ਆਖਿਰਕਾਰ ਇੱਕ 12 ਸਾਲਾਂ ਦੇ ਮੁੰਡੇ ਨੇ 14 ਸਾਲ ਦੀ ਕੁੜੀ ਗਰਭਵਤੀ ਕਰ ਕਿਵੇਂ ਦਿੱਤੀ? ਕੁੜੀ 7 ਮਹੀਨਿਆਂ ਦੀ ਗਰਭਵਤੀ ਹੈ ਤੇ ਮਾਪਿਆਂ ਨੂੰ ਪਤਾ ਕਿਉਂ ਨਹੀਂ ਲੱਗਿਆ? ਕਿਉਂਕਿ ਛੋਟੇ ਛੋਟੇ ਬੱਚੇ ਆ, ਮਾਪਿਆਂ ਨੂੰ ਧਿਆਨ ਰੱਖਣਾ ਚਾਹੀਦਾ ਬਹੁਤ ਛੋਟੀਆਂ ਛੋਟੀਆਂ ਗੱਲਾਂ ਦਾ ਕਿ ਸਾਡੇ ਘਰ 'ਚ ਕੀ ਹੋ ਰਿਹਾ, ਕੌਣ ਆ ਰਿਹਾ, ਕੌਣ ਜਾ ਰਿਹਾ, ਬੱਚੇ ਨੂੰ ਕਿਸ ਤਰੀਕੇ ਦੀਆਂ ਦਿੱਕਤਾਂ ਆ ਰਹੀਆਂ ਨੇ, ਕਿਉਂ ਨਹੀਂ ਪਤਾ ਲੱਗਿਆ। ਇਸ ਦੇ ਵਿੱਚ ਕੁੜੀ ਦੇ ਮਾਪਿਓ ਦੀ ਵੀ ਗਲਤੀ ਹੈ ਤੇ ਨਾਲ ਹੀ ਨਾਲ ਉਸ ਪਰਿਵਾਰ ਦੀ ਜਿਨ੍ਹਾਂ ਦੇ ਘਰ ਦੇ ਵਿੱਚ 12 ਸਾਲਾਂ ਦਾ ਬੱਚਾ ਜੰਮਿਆ। ਖੈਰ, ਮਾਂ ਦੇ ਵੱਲੋਂ ਰਿਪੋਰਟ ਲਿਖਾਈ ਜਾਂਦੀ ਹੈ, ਜਿਸ ਮਗਰੋਂ ਨਾਬਾਲਗ ਮੁੰਡੇ ਦੇ ਉੱਤੇ ਮਾਮਲਾ ਵੀ ਦਰਜ ਕਰ ਲਿਆ ਜਾਂਦਾ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਲੜਕੀ ਦਾ ਡਾਕਟਰੀ ਮੁਆਇਨਾ ਵੀ ਕਰਵਾਇਆ। ਪੀੜਤ ਲੜਕੀ ਦੀ ਮਾਂ ਨੇ ਪੁਲਿਸ ਨੂੰ ਦਿੱਤੇ ਆਪਣੇ ਬਿਆਨਾਂ ਦੇ ਵਿੱਚ ਦੱਸਿਆ ਕਿ ਉਸਦੇ ਪਤੀ ਦੀ ਥੋੜ੍ਹੇ ਦਿਨ ਪਹਿਲਾਂ ਮੌਤ ਹੋ ਗਈ ਸੀ ਤੇ ਉਸਦੇ 5 ਜਵਾਕ ਹੈ। ਇਸ ਕਰਕੇ ਉਹ ਇੱਕ ਇਲਾਕੇ ਦੇ ਵਿੱਚ ਕਿਰਾਏ ਦੇ ਕੁਆਟਰ ਦੇ ਵਿੱਚ ਰਹਿੰਦੀ ਸੀ, ਯਾਨੀ ਕਿ ਉਹ ਪੰਜਾਬ ਦੇ ਵਿੱਚ ਰਹਿੰਦੀ ਸੀ। ਔਰਤ ਮਜ਼ਦੂਰੀ ਕਰਦੀ ਸੀ ਤੇ ਆਪਣੇ 5 ਬੱਚਿਆਂ ਸਮੇਤ ਛੇਵਾਂ ਖੁਦ ਦਾ ਖਰਚਾ ਚਲਾਉਂਦੀ ਸੀ। ਤੁਸੀਂ ਸੋਚ ਸਕਦੇ ਹੋ ਕਿ ਮਹਿੰਗਾਈ ਦੇ ਸਮੇਂ ਦੇ ਵਿੱਚ ਇੱਕ ਮਾਂ ਵਾਸਤੇ 5 ਬੱਚਿਆਂ ਨੂੰ ਪਾਲਣਾ ਕਿੰਨਾ ਕੁ ਔਖਾ ਹੋਵੇਗਾ, ਉਹ ਵੀ ਬਿਨ ਪਿਓ ਦੇ। ਖੈਰ, ਮਾਂ ਦੱਸਦੀ ਹੈ ਕਿ ਇੱਕ ਦਿਨ ਉਸਦੀ ਧੀ ਦੇ ਢਿੱਡ ਦੇ ਵਿੱਚ ਦਰਦ ਹੁੰਦਾ ਹੈ। ਉਹ ਕਹਿੰਦੀ ਹੈ ਕਿ ਮੰਮੀ, ਮੇਰੇ ਢਿੱਡ ਦੇ ਵਿੱਚ ਦਰਦ ਹੋ ਰਹੀ ਹੈ। ਤਾਂ ਮਾਂ ਸੋਚਦੀ ਹੈ ਕਿ ਹੁਣ ਤਾਂ ਹਸਪਤਾਲ ਜਾਣਾ ਪੈਣਾ, ਕਿਉਂਕਿ ਢਿੱਡ ਦੇ ਵਿੱਚ ਦਰਦ ਜੋ ਸੀ ਵੱਧਦਾ ਜਾ ਰਿਹਾ ਸੀ। ਜਦੋਂ ਮਾਂ ਹਸਪਤਾਲ ਲੈ ਕੇ ਜਾਂਦੀ ਹੈ ਤਾਂ ਉੱਥੇ ਡਾਕਟਰਸ ਦੇ ਵੱਲੋਂ ਦੱਸਿਆ ਜਾਂਦਾ ਕਿ ਵੀ ਤੁਹਾਡੀ ਕੁੜੀ ਜੋ ਹੈ ਪ੍ਰੈਗਨੈਂਟ ਹੋ ਚੁੱਕੀ ਹੈ। ਜਦੋਂ ਮਾਂ ਨੇ ਸੁਣਿਆ ਕਿ ਸਿਰਫ 14 ਸਾਲ ਦੀ ਕੁੜੀ ਆਖਿਰਕਾਰ ਕਿਵੇਂ ਪ੍ਰੈਗਨੈਂਟ ਹੋ ਸਕਦੀ ਹੈ, ਤਾਂ ਕੁੜੀ ਨੂੰ ਪੁੱਛਿਆ ਗਿਆ ਕਿ ਤੂੰ ਦੱਸ ਕੀ ਗੱਲ ਹੋਈ ਸੀ। ਫਿਰ ਕੁੜੀ ਨੇ ਜੋ ਰਾਜ਼ ਖੋਲ੍ਹੇ ਉਹ ਬਹੁਤ ਹੀ ਹੈਰਾਨੀਜਨਕ ਸੀ ਤੇ ਕਾਫੀ ਜ਼ਿਆਦਾ ਚਿੰਤਾਜਨਕ ਵੀ ਸੀ, ਕਿਉਂਕਿ ਹਰ ਘਰ ਦੇ ਵਿੱਚ ਕੁੜੀਆਂ ਨੇ, ਹਰ ਘਰ ਦੇ ਵਿੱਚ ਛੋਟੇ ਛੋਟੇ ਬੱਚੇ ਆ, ਪਰ ਛੋਟੇ ਬੱਚੇ ਅਜਿਹਾ ਵੀ ਕੁਝ ਕਰ ਸਕਦੇ ਆ ਕਿਸੇ ਨੇ ਨਹੀਂ ਸੋਚਿਆ ਸੀ। ਪੀੜਤ ਔਰਤ ਨੇ ਦੱਸਿਆ ਕਿ ਜਦੋਂ ਮਈ 2024 ਦੇ ਵਿੱਚ ਉਸਦੇ ਪਤੀ ਦੀ ਮੌਤ ਹੋ ਗਈ ਤਾਂ ਉਹ ਆਪਣੇ ਪਿੰਡ ਬਿਹਾਰ ਚਲੀ ਗਈ ਸੀ, ਕਿਉਂਕਿ ਉਸਨੂੰ ਆਪਣੇ ਪਤੀ ਦੀ ਮੌਤ ਦਾ ਪੈਸਾ ਮਿਲਣਾ ਸੀ, ਸਿੱਧੇ ਤੌਰ ਤੇ ਕਹੀਏ ਤਾਂ ਮੁਆਵਜ਼ਾ ਮਿਲਣਾ ਸੀ। ਇਸ ਸਮੇਂ ਦੇ ਦੌਰਾਨ ਪੀੜਤ ਔਰਤ ਆਪਣੇ ਬੱਚਿਆਂ ਨੂੰ ਉੱਥੇ ਛੱਡ ਗਈ ਸੀ ਜਿੱਥੇ ਉਹ ਪੰਜਾਬ ਦੇ ਇੱਕ ਇਲਾਕੇ ਦੇ ਵਿੱਚ ਰਹਿੰਦੀ ਸੀ। ਬੱਚੇ ਇਕੱਲੇ ਹੁੰਦੇ ਸੀ ਤੇ ਘਰ ਦੇ ਵਿੱਚ ਸਭ ਤੋਂ ਵੱਡੀ ਧੀ ਸੀ 14 ਸਾਲਾਂ ਦੀ। 14 ਸਾਲਾਂ ਦੀ ਧੀ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ ਤੇ ਜਿੱਥੇ ਉਹ ਰਹਿੰਦੇ ਸੀ ਉਹਨਾਂ ਦੇ ਨਾਲ ਹੀ ਇੱਕ ਕਿਸਾਨ ਰਹਿੰਦਾ ਸੀ। ਕਿਸਾਨ ਦੇ ਘਰ ਦੇ ਵਿੱਚ ਇੱਕ 12 ਸਾਲਾਂ ਦਾ ਬੱਚਾ ਸੀ ਜਿਸ ਨੇ ਇਸ ਸਾਰੀ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਸੀ। ਦੱਸਿਆ ਜਾਂਦਾ ਕਿ ਕਿਸਾਨ ਦੇ ਨਾਬਾਲਗ ਪੁੱਤਰ ਨੇ ਆ ਕੇ ਉਹਨਾਂ ਦੇ ਹੈੱਡਕੁਆਟਰ ਦੇ ਵਿੱਚ ਧੀ ਦੇ ਨਾਲ ਅਜਿਹੀ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ। ਨਾਲ ਹੀ ਲੜਕੀ ਦੇ ਨਾਲ ਅਜਿਹਾ ਕੁਕਰਮ ਕਰਨ ਤੋਂ ਬਾਅਦ ਦੋਸ਼ੀ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਭੱਜ ਗਿਆ। ਦੇਖੋ ਤੁਸੀਂ, ਛੋਟਾ ਜਿਹਾ ਬੱਚਾ 12 ਸਾਲ ਦਾ, ਅਜਿਹਾ ਕਾਂਡ ਕਰਨ ਤੋਂ ਬਾਅਦ ਉਹ ਧਮਕੀਆਂ ਵੀ ਦੇ ਕੇ ਭੱਜ ਗਿਆ ਕਿ ਜੇ ਤੂੰ ਇਸ ਮਾਮਲੇ ਨੂੰ ਕਿਸੇ ਤੱਕ ਵੀ ਪਹੁੰਚਾਇਆ ਤਾਂ ਮੈਂ ਤੈਨੂੰ ਜਾਨੋਂ ਮਾਰ ਕੇ ਖਤਮ ਕਰ ਦਾਂਗਾ।
ਪੀੜਤ ਲੜਕੀ ਨੇ ਉਸ ਦੀਆਂ ਧਮਕੀਆਂ ਦਾ ਡਰ ਸਮਝਿਆ ਤੇ ਉਹ ਡਰੀ ਰਹੀ ਤੇ ਕਿਸੇ ਨੂੰ ਕੁਝ ਨਹੀਂ ਦੱਸਿਆ। ਉਸਨੇ ਆਪਣੇ ਪਰਿਵਾਰ ਦੇ ਵਿੱਚੋਂ ਕਿਸੇ ਨਾਲ ਵੀ ਗੱਲ ਨਾ ਕੀਤੀ। ਪਰ ਬੀਤੇ ਦਿਨ ਕੁੜੀ ਦੇ ਢਿੱਡ ਦੇ ਵਿੱਚ ਦਰਦ ਹੋ ਗਿਆ, ਜਿਸ ਕਰਕੇ ਸਾਰੇ ਮਾਮਲੇ ਨੂੰ ਖੋਲ੍ਹਿਆ ਗਿਆ, ਯਾਨੀ ਕਿ ਕੁੜੀ ਦੇ ਵੱਲੋਂ ਸਾਰੀ ਗੱਲ ਜੋ ਹੈ ਆਪਣੇ ਮਾਪਿਓ ਦੇ ਕੋਲ ਰੱਖੀ ਗਈ। ਇਸ ਤੋਂ ਬਾਅਦ ਫਿਰ ਇਹ ਮਾਮਲਾ ਪੁਲਿਸ ਤੱਕ ਪੁੱਜਦਾ ਹੈ। ਦੱਸਿਆ ਜਾਂਦਾ ਹੈ ਕਿ ਜਦੋਂ ਪੀੜਤਾ ਦੇ ਨਾਲ ਅਜਿਹਾ ਹੋਇਆ ਤਾਂ ਉਹ ਆਪਣੀ ਮਾਂ ਦੇ ਨਾਲ ਵਾਪਸ ਹੀ ਪੰਜਾਬ ਆ ਗਈ ਸੀ, ਕਿਉਂਕਿ ਮਾਂ ਜੋ ਹੁੰਦੀ ਹੈ ਉਹ ਬਿਹਾਰ ਗਈ ਹੋਈ ਸੀ, ਜਿੱਥੇ ਉਸਦੇ ਪਤੀ ਦੀ ਮੌਤ ਦਾ ਮੁਆਵਜ਼ਾ ਮਿਲਣਾ ਸੀ। ਫਿਰ ਮਾਂ ਜੋ ਹੁੰਦੀ ਹੈ ਪੰਜਾਬ ਵਾਪਸ ਆਉਂਦੀ ਹੈ ਤੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਉਂਦੀ ਹੈ। ਪੁਲਿਸ ਨੇ ਮਾਮਲਾ ਦਰਜ ਕੀਤਾ, ਕਾਰਵਾਈ ਵੀ ਕੀਤੀ, ਪਰ ਇੱਥੇ ਲਗਾਤਾਰ ਜੋ ਹੈ ਧਮਕੀਆਂ ਮਿਲ ਰਹੀਆਂ ਸੀ ਉਸ ਪਰਿਵਾਰ ਦੇ ਵੱਲੋਂ ਜਿਨ੍ਹਾਂ ਦੇ ਪੁੱਤਰ ਦੇ ਉੱਤੇ ਇਸ ਪੀੜਤ ਪਰਿਵਾਰ ਦੇ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ ਸੀ। ਪੀੜਤ ਪਰਿਵਾਰ ਲਗਾਤਾਰ ਇਨਸਾਫ ਦੀ ਜਿੱਥੇ ਗੁਹਾਰ ਲਗਾ ਰਿਹਾ ਸੀ, ਉੱਥੇ ਹੀ ਜੋ ਦੂਜੀ ਧਿਰ ਦਾ, ਵਿਰੋਧੀ ਧਿਰ ਦਾ ਪਰਿਵਾਰ ਸੀ, ਉਸ 12 ਸਾਲਾਂ ਦੇ ਲੜਕੇ ਦਾ ਪਰਿਵਾਰ ਸੀ, ਉਹ ਲਗਾਤਾਰ ਕਹਿ ਰਿਹਾ ਸੀ ਕਿ ਤੁਸੀਂ ਪੈਸੇ ਲੈ ਕੇ ਇਸ ਮਾਮਲੇ ਨੂੰ ਰਫਾ ਦਫਾ ਕਰ ਦੇਵੋ। ਪਰ ਇੱਥੇ ਕੁੜੀ ਦੇ ਜ਼ਿੰਦਗੀ ਦਾ ਸਵਾਲ ਸੀ। ਕੁੜੀ ਦੀ ਮਾਂ ਦਾ ਲਗਾਤਾਰ ਕਹਿਣਾ ਸੀ ਕਿ ਸਾਨੂੰ ਇਨਸਾਫ ਚਾਹੀਦਾ, ਅਸੀਂ ਗਰੀਬ ਬੰਦੇ ਹਾਂ, ਸਾਨੂੰ ਸਿਰਫ ਇਨਸਾਫ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਉਹ ਲਗਾਤਾਰ ਸਾਨੂੰ ਧਮਕੀਆਂ ਦੇ ਰਹੇ ਨੇ, ਸਾਨੂੰ ਕਹਿ ਰਹੇ ਨੇ ਕਿ ਅਸੀਂ ਤੁਹਾਨੂੰ ਪੈਸੇ ਦੇ ਦਿੰਦੇ ਹਾਂ, ਪਰ ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਸਿਰਫ ਇਨਸਾਫ ਚਾਹੀਦਾ। ਜੋ ਦੂਜਾ ਪਰਿਵਾਰ ਸੀ ਉਹ ਲਗਾਤਾਰ ਕਹਿ ਰਿਹਾ ਸੀ ਕਿ ਤੁਸੀਂ ਵਾਪਸ ਆਪਣੇ ਬਿਹਾਰ ਚਲੇ ਜਾਓ, ਨਾਬਾਲਗ ਜੋ ਕੁੜੀ ਹੈ ਤੁਸੀਂ ਉਸਦਾ ਵਿਆਹ ਕਰਵਾ ਦਿਓ, ਐਡੀ ਕੋਈ ਵੀ ਗੱਲ ਨਹੀਂ, ਇਹ ਮਾਮਲਾ ਸੁਲਝ ਜਾਏਗਾ। ਪਰ ਇੱਥੇ ਮਾਂ ਚਾਹੁੰਦੀ ਸੀ ਕਿ ਬੇਸ਼ੱਕ ਉਸਦੇ ਸਿਰ ਦੇ ਉੱਤੇ ਉਸਦਾ ਘਰ ਵਾਲਾ ਨਹੀਂ ਹੈ, ਪਰ ਉਹ ਆਪਣੇ ਬੱਚਿਆਂ ਦੀ ਪਰਵਰਿਸ਼ ਚੰਗੇ ਤਰੀਕੇ ਦੇ ਨਾਲ ਕਰਨਾ ਚਾਹੁੰਦੀ ਹੈ। ਹਾਲਾਂਕਿ ਇੱਥੇ ਬਾਰ-ਬਾਰ ਇਹੀ ਗੱਲ ਆ ਰਹੀ ਹੈ ਕਿ ਇੱਕ 12 ਸਾਲਾਂ ਮੁੰਡੇ ਦੇ ਵੱਲੋਂ 14 ਸਾਲਾਂ ਦੀ ਕੁੜੀ ਨੂੰ ਗਰਭਵਤੀ ਕੀਤਾ ਗਿਆ, ਪਰ ਇਹ ਮਾਮਲਾ ਇੱਥੇ ਨਹੀਂ ਖਤਮ ਹੁੰਦਾ। ਮਾਮਲਾ ਬਹੁਤ ਹੀ ਉਲਝਿਆ ਹੋਇਆ ਹੈ, ਕਿਉਂਕਿ ਇੱਕ 12 ਸਾਲਾਂ ਦੇ ਮੁੰਡੇ ਦੇ ਵੱਲੋਂ ਅਜਿਹਾ ਨਹੀਂ ਕੀਤਾ ਜਾ ਸਕਦਾ। ਵਿਚਲੀ ਗੱਲ ਸਿੱਧੇ ਤੌਰ ਤੇ ਕਹੀਏ ਤਾਂ ਇਹੀ ਹੈ, ਇਸ ਕਹਾਣੀ ਦੇ ਪਿੱਛੇ ਕਿਸੇ ਹੋਰ ਦਾ ਵੀ ਹੱਥ ਹੈ, ਯਾਨੀ ਕਿ ਇਹ ਜੋ ਸਾਜ਼ਿਸ਼ ਸੀ ਇਹ ਸਿਰਫ 12 ਸਾਲਾਂ ਦੇ ਮੁੰਡੇ ਨੇ ਨਹੀਂ ਰਚੀ ਸੀ, ਬਲਕਿ ਇਸ ਦੇ ਪਿੱਛੇ ਕਿਸੇ ਨਾ ਕਿਸੇ ਦਾ ਹੋਰ ਹੱਥ ਹੈ, ਜਾਂ ਫਿਰ ਕੁੜੀ ਦੇ ਵੱਲੋਂ ਡਰ ਦੀ ਮਾਰੀ ਦੇ ਵੱਲੋਂ 12 ਸਾਲਾਂ ਦੇ ਮੁੰਡੇ ਦਾ ਨਾਮ ਲੈ ਦਿੱਤਾ ਗਿਆ, ਕਿਉਂਕਿ ਅੰਦਾਜ਼ੇ ਹੀ ਲਗਾਏ ਜਾ ਰਹੇ ਨੇ ਕਿ ਇਸ ਕਹਾਣੀ ਦੇ ਪਿੱਛੇ ਉਸ ਮੁੰਡੇ ਦੇ ਹੀ ਪਰਿਵਾਰ ਦੇ ਕਿਸੇ ਹੋਰ ਮੈਂਬਰ ਦਾ ਹੱਥ ਹੈ, ਕਿਸੇ ਹੋਰ ਬੰਦੇ ਦੇ ਵੱਲੋਂ ਇਸ ਪੂਰੇ ਘਿਨਾਉਣੇ ਅਪਰਾਧ ਨੂੰ ਅੰਜਾਮ ਦਿੱਤਾ ਗਿਆ। ਕਾਰਨ ਕੀ ਹੈ, ਕਿਉਂ ਕੁੜੀ ਦੇ ਵੱਲੋਂ ਬਾਰ-ਬਾਰ 12 ਸਾਲਾਂ ਦੇ ਮੁੰਡੇ ਦਾ ਨਾਮ ਲਿਆ ਜਾ ਰਿਹਾ ਹੈ? ਇਹ ਤਾਂ ਖੈਰ ਚਰਚਾ ਦਾ ਵਿਸ਼ਾ, ਪਰ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅਗਲੇ ਪਹਿਲੂ ਕਿਹੜੇ-ਕਿਹੜੇ ਸਾਹਮਣੇ ਆਉਂਦੇ ਆ। ਤੁਸੀਂ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਸੱਚਮੁੱਚ ਇਹ ਪੂਰਾ ਜੋ ਕਾਂਡ ਰਚਿਆ ਗਿਆ ਇਹ 12 ਸਾਲਾਂ ਮੁੰਡੇ ਨੇ ਹੀ ਰਚਿਆ, ਜਾਂ ਇਸ ਦੇ ਪਿੱਛੇ ਉਸ 12 ਸਾਲਾਂ ਦੇ ਮੁੰਡੇ ਦੇ ਕਿਸੇ ਹੋਰ ਜੀਅ ਦਾ ਵੀ ਹੱਥ ਹੈ? ਕਿਉਂਕਿ ਪਰਿਵਾਰ ਦੇ ਵਿੱਚ ਬਹੁਤ ਸਾਰੇ ਜਣੇ ਹੁੰਦੇ ਆ ਜਿਨ੍ਹਾਂ ਦੇ ਵੱਲੋਂ ਅਜਿਹੀਆਂ ਘਿਨਾਉਣੀਆਂ ਹਰਕਤਾਂ ਨੂੰ ਅੰਜਾਮ ਦਿੱਤਾ ਜਾ ਸਕਦਾ। ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਅਲਰਟ ਰਹੋ, ਕਿਉਂਕਿ ਤੁਹਾਡੇ ਘਰ ਤੇ ਕੌਣ ਨਜ਼ਰ ਰੱਖ ਰਿਹਾ ਹੈ ਇਹ ਤੁਸੀਂ ਵੀ ਨਹੀਂ ਜਾਣਦੇ।